ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਸਬਜ਼ੀ ਦੇ ਕੰਮ ਦੇ ਨਾਲ ਨਾਲ ਆਪਾਂ ਬੱਕਰੀਆਂ ਦਾ ਵੀ ਕੰਮ ਸਟਾਰਟ ਕਰਿਆ ਹੋਇਆ, ਤੇ ਜਿਸ ਕਿਸੇ ਨੂੰ ਕਸਟਮਰ ਨੂੰ ਦੁੱਧ ਦੀ ਲੋੜ ਆ ਜਾਂ ਦੁੱਧ ਕਿਸੇ ਨੂੰ ਚਾਹੀਦਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਆਪਾਂ ਬੱਕਰੀਆਂ ਦਿਖਾਉਣੇ ਆ ਹੁਣ ਤੁਹਾਨੂੰ, ਤੇ ਜਿਹੜਾ ਮੇਨ ਮਾਲਕ ਆ ਬੱਕਰੀਆਂ ਦਾ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਵੀ ਕੀ ਜਿਹੜਾ ਇਹਦਾ ਦੁੱਧ ਕਿੰਨਾ ਗੁਣਾਕਾਰੀ ਆ, ਵੀ ਕਿਹੜੀਆਂ ਕਿਹੜੀਆਂ ਜਿਹੜੀਆਂ ਬਿਮਾਰੀਆਂ ਨੇ ਦੁੱਧ ਨਾਲ ਠੀਕ ਹੁੰਦੀਆਂ ਨੇ। ਤੇ ਮੇਨ ਮਾਲਕ ਆ ਜੀ ਇੱਧਰ ਆਪਣਾ ਪਿੰਡ ਦਾ ਤਾਜ। ਹੋਰ ਤਾਜ ਜੀ, ਕੀ ਹਾਲ ਚਾਲ ਆ?
ਹੋਰ ਜੀ, ਸਤਿ ਸ੍ਰੀ ਅਕਾਲ ਜੀ ਮਨਪ੍ਰੀਤ ਸਿੰਘ, ਹੋਰ ਠੀਕ ਠਾਕ ਜੀ?
ਠੀਕ ਠਾਕ ਹੋ?
ਬੜਾ ਸ਼ੁਕਰ ਆ ਜੀ।
ਤੇ ਤਾਜ, ਇੱਕ ਗੱਲ ਮੈਨੂੰ ਐਂ ਦੱਸਣਾ, ਆਪਣੇ ਜਿਹੜੇ ਕਸਟਮਰ ਨੇ ਸਬਜ਼ੀਆਂ ਵਾਲੇ, ਤੇ ਬੱਕਰੀਆਂ ਦਾ ਦੁੱਧ ਉਹਨਾਂ ਨੂੰ ਬਹੁਤ ਘੱਟ ਮਿਲਦਾ।
ਜੀ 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 ਬੱਕਰੀਆਂ ਦਾ ਦੁੱਧ ਘੱਟ ਇਉਂ।
ਤੇ ਹਾਂ, ਬਹੁਤੇ ਪਿੰਡਾਂ 'ਚ ਹੈਗੀਆਂ ਨੇ, ਕਿਤੋਂ ਸਹੀ ਮਿਲਦਾ, ਕਿਤੋਂ ਸਹੀ ਨਹੀਂ ਮਿਲਦਾ। ਤੇ ਕੀ ਚੱਕਰ ਆ ਵੀ ਇਹ ਜਿਹੜਾ ਆਪਣਾ ਦੁੱਧ ਆ ਜਿਵੇਂ ਹੁਣ, ਤੇ ਇਹਦੇ ਦੁੱਧ ਦੇ ਜਿਹੜੇ ਗੁਣ ਨੇ ਬੱਕਰੀ ਦੇ, ਉਹ ਇੱਕ ਤਾਂ ਉਹ ਜ਼ਰੂਰ ਦੱਸ ਦੇ ਵੀ ਕੀ ਕੀ ਫਾਇਦੇ ਆ।
ਬੇਸ਼ੱਕ ਬੇਸ਼ੱਕ ਜੀ। ਬੱਕਰੀ ਦੇ ਗੁਣ ਤਾਂ ਇਉਂ ਆ ਜੀ, ਜਿਹੜੇ ਬੱਕਰੀ ਦੇ ਗੁਣ ਨੇ, ਜਿਹੜੀ ਬੱਕਰੀ ਬਾਹਰ ਚਾਰਾ ਚਰਦੀ ਆ, ਜਿਸ ਤਰ੍ਹਾਂ ਹੁਣ ਤੁਹਾਡੇ ਆ ਫਿਰਦੀਆਂ ਨੇ, ਦੇਖੋ ਜੀ ਹੁਣ ਇਸ ਦੇ ਵਿੱਚ ਕਿੰਨਾ ਕੁਛ ਆ, ਮਿਰਚ ਤੋਂ ਲਾ, ਤਰਬੂਜ ਲਾ, ਖਰਬੂਜਾ ਲਾ, ਟਮਾਟਰ ਲਾ, ਕੱਦੂ ਲਾ, ਟੋਟਲ ਚੀਜ਼ ਇਹਨੇ ਖਾਣੀ ਆ।
ਹੂੰ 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 ਹੂੰ
ਫਿਰ ਮੇਨ ਮਕਸਦ ਪਿੱਪਲ, ਜਾਮਣ, ਸਭ ਕੁਛ ਖਾਣਾ।
ਹੂੰ
ਜਿਹੜੀ ਬੱਕਰੀ ਬਾਹਰ ਚਰਦੀ ਆ, ਉਹਦੇ ਵਿੱਚ ਤਕਰੀਬਨ ਹੀ ਸੌ ਚੋਂ ਸੌ ਪਰਸੈਂਟ ਹੀ ਗੁਣ ਨੇਗੇ।
ਠੀਕ ਹੈ।
ਤੇ ਇਹਦਾ ਜਿਹੜਾ ਅਸਲੀ ਦੁੱਧ ਦਾ ਕੰਮ ਆਗਾ, ਹੁਣ ਮੂਹਰੇ ਡੈਂਗੋ ਦਾ ਚੱਲਣਾ ਜ਼ੋਰ ਜੀ, ਪੂਰੇ ਜ਼ੋਰਾਂ ਨਾਲ ਚੱਲਣਾ ਹੈਗਾ।
ਮੂਹਰੇ ਜਿਹੜਾ ਮੱਛਰ ਵਾਲਾ ਸੀਜ਼ਨ ਚੱਲੂ ਹਨਾ।
ਮੱਛਰ ਹੁਣ ਚੱਲਣਾ, ਇਹਦੇ ਨਾਲ ਡੈਂਗੋ ਦਾ ਪੂਰਾ ਜ਼ੋਰ ਚੱਲਣਾ।
ਹੂੰ
ਡੈਂਗੋ ਦੇ ਨਾਲ ਦੋ ਦਿਨ ਬੰਦਾ ਬਿਮਾਰ ਹੋਇਆ, ਡਾਕਟਰਾਂ ਦੇ ਜਾਂਦਾ, ਬੋਤਲਾਂ ਲੱਗਦੀਆਂ ਨੇ।
ਹੂੰ
ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਟੈਸਟ ਕਰਾਉਣ ਤੋਂ ਬਾਅਦ ਹੁੰਦਾ ਜੀ ਤੁਹਾਡੇ ਸੈੱਲ ਘੱਟ ਗਏ, ਚਾਰ ਲੱਖ ਸੈੱਲ ਘੱਟ ਗਿਆ ਜੀ, ਪੰਜ ਲੱਖ ਸੈੱਲ ਘੱਟ ਗਿਆ ਜੀ।
ਹੂੰ
ਜਿਹੜੀ ਇਹ ਬੱਕਰੀ ਬਾਹਰ ਚਰਦੀ ਫਿਰਦੀ ਆ, ਇਹਦਾ ਦੁੱਧ ਇੰਨਾ ਗੁਣਾਕਾਰੀ ਆ ਕਿ ਬੰਦਾ ਪਰਹੇਜ਼ ਨਾਲ ਤਿੰਨ ਦਿਨ ਇਹਦਾ ਦੁੱਧ ਪੀਵੇ, ਉਹਦੀ ਜਿਹੜੀ ਰਿਪੋਰਟ ਤਿੰਨ ਦਿਨ ਪਿੱਛੇ ਕਰਾਈ ਆ, ਉਹ ਤੋਂ ਉਹ ਚਾਰ ਲੱਖ ਸੈੱਲ ਜਦੇ ਪੂਰਾ ਹੋਣ ਦੇ ਪੂਰੇ ਕਾਰਨ ਨੇਗੇ।
ਜਾਣੀ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਜਿਹਦੇ ਸੈੱਲ ਘਟਦੇ ਆ ਨਾ।
ਬਾਹਲੀ ਜੀ ਦੇਖੋ ਜੀ, ਜਿਹਦਾ ਸੈੱਲ ਘਟਦੇ ਨੇ, ਬਾਹਲਾ ਪਰਹੇਜ਼ ਕਰਨ ਦੀ ਲੋੜ ਨਹੀਂ, ਕੰਮ ਕਰੋ ਔਰ ਇਹਦਾ ਦੁੱਧ ਪੀਵੋ। ਇਹਦੇ ਨਾਲ ਜਦ ਸੈੱਲ ਘਟਦੇ ਨੇ, ਬੰਦੇ ਦੀਆਂ ਲੱਤਾਂ ਟੁੱਟਦੀਆਂ ਨੇ, ਬੰਦਾ ਤਾਂ ਉਹ ਟੁੱਟਦੀਆਂ ਨੇ, ਬੰਦੇ ਨੂੰ ਮਹਿਸੂਸ ਹੁੰਦਾ ਵੀ ਮੈਂ ਪਿਆਰ ਹਾਂ।
ਠੀਕ ਹੈ।
ਉਹ ਪੈਣ ਦਾ ਕਾਰਨ ਕੀ ਹੁੰਦਾ ਹੈਗਾ, ਜਦੋਂ ਆਪਾਂ ਗਲੂਕੋਸ ਲੱਗਿਆ ਜਾਂ ਦਵਾਈਆਂ ਲੱਗੀਆਂ ਤਾਂ ਬੰਦੇ ਨੇ ਪਿਆ ਰਹਿਣਾ। ਜਦੋਂ ਬੱਕਰੀ ਦਾ ਦੁੱਧ ਦੋ ਵਾਰੀ ਬੰਦਾ ਪੀਂਦਾ ਹੈਗਾ, ਤਾਂ ਉਹਦੇ ਅੰਦਰਲੀ ਜਿਹੜੀ ਉਹਦੀ ਆ ਘਾਟ ਆ, ਸਾਰੀ ਪੂਰੀ ਹੋ ਜਾਂਦੀ ਆ।
ਹੂੰ ਤੇ ਇੱਕ ਤਾਂ ਜਿਹੜੀ ਇਹਦੀ ਖੁਰਾਕ ਆ, ਇਹਨੇ ਹੁਣ ਚੰਗੀ ਚੰਗੀ ਬੂਟੀ ਹਨਾ ਖਾਣੀ ਆਗੀ, ਫੇਰ ਉਹ ਅੰਦਰ ਜਾ ਕੇ ਪੁਣ ਕੇ ਫੇਰ ਦੁੱਧ ਬਣਨਾ, ਜਿਹੜਾ ਗੁਣਾਕਾਰੀ ਦੁੱਧ ਬਣਨਾਗਾ।
ਹਾਂ ਜੀ, ਬਿਲਕੁਲ ਬਿਲਕੁਲ ਜੀ। ਮੈਂ ਕਿਹਾ ਜੀ ਦੇਸੀ ਮਖਿਆਲ ਵਾਲਾ ਕੰਮ ਹੋਇਆ ਪਿਆ ਜੀ।
ਹਾਂ
ਇੱਕ ਮਖਿਆਲ ਆਪਾਂ ਡੱਬਿਆਂ 'ਚ ਰੱਖਿਆ, ਉਹ 'ਚੋਂ ਚੀਨੀ ਪਾ ਕੇ ਤਿਆਰ ਕਰਦੇ ਆ, ਦੁਕਾਨਾਂ ਤੋਂ ਜਿੰਨਾ ਮਰਜ਼ੀ ਲੈ ਲਓ।
ਹਾਂ ਤੇ ਤੇ ਹਾਂ, ਇੱਕ ਮੱਖੀ।
ਇੱਕ ਮਧੂ ਮੱਖੀਆਂ ਦਾ ਆਮ ਛੱਤਾ ਆਪਾਂ ਨੂੰ ਮਿਲ ਜੇ, ਉਹ ਮਖਿਆਲ ਕਿਸੇ ਕੀਮਤ 'ਚ ਵੀ ਨਹੀਂ ਮਿਲਦਾ।
ਹੂੰ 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 ਹੁਣ ਇਹ ਆਪਣੇ ਕੋਲੇ ਕਿੰਨੀਆਂ ਨੇ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਨੇ?
ਇਸੇ ਤਰ੍ਹਾਂ ਇਹਨਾਂ ਨੇ ਫੁੱਲ ਫੁੱਲ ਖਾਣਾ। ਦੁੱਧ ਵਾਲੀਆਂ ਇਸ ਟਾਈਮ ਆਪਣੇ ਕੋਲੇ ਨੌ ਪਸ਼ੂ ਨੇਗੇ ਜੀ।
ਹੂੰ ਆ ਜਿਨ੍ਹਾਂ ਦੇ ਆ ਲੱਗਿਆ ਹੋਇਆ ਨਾ, ਹਾਂ, ਇਹ ਦੁੱਧ ਵਾਲੀਆਂ ਨੇ।
ਤੇ ਜਦ ਮ ਹਾਂ ਜੀ ਹਾਂ, ਝੋਲੇ ਲੱਗੇ ਨੇ, ਨੌ ਪਸ਼ੂ ਨੇ ਜੀ। ਜਦ ਮਰਜ਼ੀ ਜਿਹੜਾ ਮਰਜ਼ੀ ਵੀਰ ਆਪਦਾ ਦੁੱਧ ਲਿਜਾ ਸਕਦਾ, ਤੁਹਾਡੇ ਨਾਲ ਸੰਪਰਕ ਕਰ ਸਕਦਾ, ਤੁਹਾਨੂੰ ਮਿਲ ਸਕਦਾ ਹੈਗਾ।
ਹਾਂ, ਤੇ ਤੇ ਲਿਆ ਦੁੱਧ ਵੀ ਦਿਖਾ ਦਈਏ ਆਪਾਂ ਹੁਣ ਇਹਨਾਂ ਨੂੰ।
ਬੇਸ਼ੱਕ ਜੀ, ਬੇਸ਼ੱਕ ਜ਼ਰੂਰ।
ਤੇ ਕਈ ਕਸਟਮਰ ਤਾਂ ਅੱਜ ਇਦਾਂ ਦੇ ਨੇ ਹਨਾ, ਮੇਰੇ ਨਾਲ ਗੱਲ ਹੋਈ ਆ ਕਿ ਕਹਿੰਦੇ ਵੀ ਸਾਨੂੰ ਬੱਕਰੀ ਦਾ ਦੁੱਧ ਅਸੀਂ ਕਿਹਾ ਸੀ ਕਿਸੇ ਪਿੰਡ ਵਾਲੇ ਨੂੰ, ਤੇ ਉਹ ਪਤਾ ਕੀ ਗੱਲ ਹੋਈ, ਤੇ ਉਹ ਕਿਸੇ ਨਾ ਕੁੱਤੀ ਸੂਈ ਹੋਈ ਸੀਗੀ ਤੇ ਉਹ ਕੁੱਤੀ ਦਾ ਹੀ ਦੁੱਧ ਦੇਈ ਗਏ।
ਜੀ ਜੀ ਉਹ ਜੀ ਕਾਰਨ ਉਹਦਾ ਉਹਦਾ ਕਾਰਨ ਅੱਛਾ ਜੀ, ਓਹੋ, ਇਹ ਬਹੁਤ ਜੀ ਮਾੜਾ ਕੰਮ। ਤੇ ਦੂਸਰੀ ਗੱਲ ਜਿਹੜੀ ਜੀ ਜੀ ਇਹ ਦੇਖੋ ਜੀ, ਹੁਣ ਆਪਣੇ ਕੋਲ ਤਾਂ ਤੁਰਤ ਬੰਦਾ ਆਵੇ ਤੁਹਾਡੇ ਫਾਰਮ 'ਚ ਇੱਥੇ ਪਹੁੰਚੇ, ਜਦ ਮਰਜ਼ੀ ਆ ਕੇ ਦੁੱਧ ਚਵਾ ਕੇ ਆਪਣੇ ਕੋਲੋਂ ਤਾਜ਼ਾ।
ਤੇ ਹਾਂ, ਉਹ ਕਹਿੰਦੇ ਇੱਕ ਤਾਂ ਪਤਾ ਨਹੀਂ ਲੱਗਦਾ ਹੈਗਾ। ਲਓ ਜੀ ਆਪਾਂ ਲਾਈਵ, ਹਾਂ ਲਾਈਵ ਦੁੱਧ ਲਓ ਜੀ, ਪੀ ਕੇ ਵੀ ਦਿਖਾ ਰਹੇ ਹਾਂ।
ਲਓ ਜੀ, ਜਦ ਮਰਜ਼ੀ ਤਾਜ਼ਾ ਚੋਕੇ। ਹਾਂ ਜੀ, ਲਓ ਜੀ, ਦੇਖੋ ਜੀ, ਛਿੱਲਾਂ ਵਾਲਾ ਤਾਂ ਇਹਦੇ ਲਈ ਇਹ ਤੁਸੀਂ ਇਹ ਮੰਨ ਕੇ ਚੱਲੋ ਵੀ ਖੱਬੇ ਹੱਥ ਦਾ ਖੇਡ ਆ ਜਿਹੜੀ ਬੱਕਰੀ ਬਾਹਰ ਚਰਦੀ ਆ।
ਹੂੰ ਹੂੰ
ਮੇਰੇ ਭਾਈ ਡਾਕਟਰ ਵੀ ਹੱਥ ਖੜੇ ਕਰ ਦਿੰਦੇ ਨੇ ਜੀ ਤੁਸੀਂ ਟੈਸਟ ਕਰਾ ਲਿਆ, ਤੁਹਾਡੇ ਛਿੱਲ ਘਟ ਗਏ। ਬੰਦਾ ਮੰਜੇ ਤੇ ਪਿਆ ਨਹੀਂ ਦੀਂਦਾ।
ਹੂੰ
ਜਿਸ ਤਰ੍ਹਾਂ ਬੱਕਰੀ ਦਾ ਦੁੱਧ ਬੰਦਾ ਤਿੰਨ ਦਿਨ ਪੀਂਦਾ ਗਾ, ਤਾਜ਼ਾ ਚਬਾ ਕੇ ਪੀਂਦਾ।
ਨਹੀਂ, ਜਿਹਦੇ ਸੈੱਲ ਘਟੇ ਆ, ਮਤਲਬ ਜਿਹਦੇ ਸੈੱਲ ਘਟ ਗਏ, ਰਿਪੋਰਟ 'ਚ ਸੈੱਲ ਘਟ ਗਏ, ਤੇ ਡੇਲੀ ਕਿੰਨਾ ਦੁੱਧ ਪੀਵੇ, ਇੱਕ ਗਲਾਸ ਜਾਂ ਅੱਧਾ ਲੀਟਰ, ਕਿੰਨਾ ਕੁ?
ਬੇਸ਼ੱਕ ਵੀ ਹਾਂ ਜੀ। ਮਤਲਬ ਜਿਹੜਾ ਆਪਾਂ ਆਮ ਗਲਾਸ ਘਰੇ ਲੱਸੀ ਵਾਲਾ ਰੱਖਿਆ ਬੜਾ, ਉਹ ਤਕਰੀਬਨ ਸ਼ਾਮ ਨੂੰ ਔਰ ਸੁਬਾਹ ਨੂੰ ਜੇ ਚੋਂਦਾ ਪੀਤਾ ਜਾਵੇ ਤਾਂ ਬਾਹਲਾ ਹੀ ਬੈਸਟ ਆ।
ਹੂੰ
ਨਹੀਂ ਜਾਣੀ ਉਹ ਘੰਟੇ ਦੋ ਘੰਟਿਆਂ 'ਚ ਤੁਹਾਡੇ ਕੋਲੇ ਪਹੁੰਚ ਹੋ ਜੇ ਤਾਂ ਫਿਰ ਪੂਰਾ ਗੁਣਾਕਾਰੀ ਆ।
ਹਾਂ ਹੂੰ
ਜਿਸ ਤਰ੍ਹਾਂ ਹੁਣ ਭਰਾਵਾਂ ਦੇ ਫਾਰਮ ਬਣਾਏ ਹੋਏ ਨੇ, ਬੱਕਰੀਆਂ ਘਰ ਖੜੀਆਂ ਨੇ, ਉਹ ਮੇਰੇ ਭਰਾ ਬਹੁਤ ਸੇਵਾ ਕਰਦੇ ਨੇ, ਬੱਕਰੀਆਂ ਛੋਲੇ ਪਾਉਂਦੇ ਨੇ, ਕੁਛ ਪਾਉਂਦੇ ਨੇ, ਪਰ ਜਿਹੜਾ ਗੁਣਾਕਾਰੀ ਦੁੱਧ ਇਹ ਚੋਂ ਮਿਲਣਾ, ਇਹ ਬੱਕਰੀ ਸੱਤ ਵਜੇ ਘਰੋਂ ਖੁੱਲ ਜਾਂਦੀ ਹੈ ਨੇ, ਸਾਰੀ ਦਿਹਾੜੀ ਮਨਪਸੰਦ ਖਾਣਾ, ਟੋਟਲ ਮਨਪਸੰਦ ਖਾਣਾ, ਉਹੀ ਖਾਣੀ ਆ।
ਹਾਂ, ਪਰ ਆਹ ਗੱਲ ਨਹੀਂ ਬਣਦੀ। ਹਾਂ ਹਾਂ ਹਾਂ, ਕਿ ਜਿਹੜੀ ਚੀਜ਼ ਚੰਗੀ ਲੱਗਦੀ ਆ ਉਹ ਖਾਣੀ ਆ ਹਨਾ। ਜਿਵੇਂ ਯਾਰ ਵੈਦ ਨੇ ਜਿਹੜੀਆਂ ਦਵਾਈਆਂ ਦੇਸੀ ਬਣਦੀਆਂ ਨੇ ਨਾ, ਜੰਗਲੀ ਜੜੀ ਬੂਟੀਆਂ 'ਚੋਂ ਜਿਹੜੀਆਂ ਕੰਮ ਦੀਆਂ ਨੇ, ਉਹ ਦਵਾਈਆਂ ਬਣਦੀਆਂ ਨੇ।
ਇਹਦੇ ਹਾਂਜੀ ਹਾਂਜੀ ਉਹੀ ਚੀਜ਼ ਆ। ਆਹ ਦੇਖੋ ਹੁਣ ਆਪਣੇ ਫਾਰਮ ਦੇ ਵਿੱਚ ਦੇਖੋ ਵੀ
ਇਹਨੇ ਵੀ ਉਹ ਚੰਗੀਆਂ ਚੰਗੀਆਂ ਚੀਜ਼ਾਂ ਖਾਣੀਆਂ ਨੇ, ਫੇਰ ਹੀ ਦੁੱਧ ਜਿਹੜਾ ਗੁਣਾਕਾਰੀ ਬਣਦਾ ਹਨਾ।
ਬੇਸ਼ੱਕ ਜੀ, ਹਾਂ ਹਾਂ। ਹੁਣ ਦੇਖੋ ਜੀ, ਸਿਆਲੋ ਸਿਆਲ ਨੇ ਪਿੱਪਲ ਬਰੋਟਾ ਖਾਣਾ ਕਿੰਨਾ ਗੁਣਾਕਾਰੀ ਆ।
ਹਾਂ, ਨਿੰਮ ਆ, ਡੇਕ ਦੇ ਪੱਤੇ, ਨਿੰਮ ਦੇ ਪੱਤੇ।
ਆ ਹੁਣ ਸਿਆਲ ਚੱਲ ਪੈਣਾਗਾ, ਉਸ ਤੋਂ ਬਾਅਦ ਹੁਣ ਜਾਮਣ ਚੱਲਦੇ ਆ, ਸ਼ੂਗਰ ਵਾਲੇ ਮਰੀਜ਼ ਨੇ ਜਿਹੜੇ ਪੀਂਦੇ ਨੇ, ਉਹਦਾ ਸ਼ੂਗਰ ਨਾਰਮਲ ਰਹਿੰਦਾ।
ਹੂੰ ਹੂੰ
ਹੁਣ ਅਸੀਂ ਆ, ਸਾਡੇ ਕੋਲੇ ਕੋਈ ਨਸ਼ੇ ਵਾਲੀ ਖੁਰਾਕ ਨਹੀਂ, ਸਾਡੇ ਬੋਲ 'ਚ ਤੜਤ ਕਿਉਂ ਆ?
ਹੂੰ ਹਾਂ,
ਅਸੀਂ ਚੋਣਾ ਦੇ ਦੁੱਧ ਦੀ ਚਾਹ ਬਣਾ ਕੇ ਪੀਣੀ ਆ, ਜਿੱਡਾ ਮਰਜ਼ੀ ਦਰਖਤ ਆ ਤਾਂ ਤੋਂ ਥੱਲੇ ਲਾ ਲਿਆਉਣਾ ਹੈਗਾ।
ਬਿਲਕੁਲ ਬਿਲਕੁਲ। ਹੂੰ
ਇਹ ਕੋਈ ਨਸ਼ੇ ਨਾਲ ਨਹੀਂ ਹੁੰਦਾ, ਇਹ ਸਿਰਫ ਇਹਦੇ ਦੁੱਧ ਦੀ ਕਰਾਮਾਤ ਆ।
ਤੇ ਲਓ ਵੀ ਦੋਸਤੋ, ਜੇ ਕਿਸੇ ਨੂੰ ਦੁੱਧ ਦੀ ਲੋੜ ਆ ਉਹ ਆਪਣੇ ਨਾਲ ਵੀ ਸੰਪਰਕ ਕਰ ਸਕਦਾ ਜੀ, ਤੇ ਆਪਣਾ ਬਾਈ ਤਾਜ ਆ, ਇਹਦੇ ਨਾਲ ਵੀ ਸੰਪਰਕ ਕਰ ਸਕਦਾ।
ਔਰ
ਤਾਜ ਨੰਬਰ ਬੋਲ ਦੇ, ਕਿਉਂਕਿ ਡਾਇਰੈਕਟ ਤੈਨੂੰ ਫੋਨ ਆ ਜਾਇਆ ਕਰੂਗਾ ਹਨਾ, ਜੇ ਕਿਸੇ ਨੂੰ ਲੋੜ ਹੋਊ।
ਜੀ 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 ਤੇ ਇਹਦੇ ਦੁੱਧ ਦੇ ਕਾਰਨ ਇੱਕ ਤਾਂ ਬੰਦੇ ਨੂੰ ਜਦੋਂ ਵੀ ਆਪਾਂ ਨੂੰ ਇੱਕ ਚੀਜ਼ ਹੁੰਦਾ, ਬੰਦੇ ਦੇ ਅੰਦਰ ਕਬਜ਼ ਹੋ ਗਈ, ਦੋ ਦਿਨ ਹੋ ਗਏ ਕਬਜ਼ ਆ ਗਈ, ਤੁਸੀਂ ਬੱਕਰੀ ਦਾ ਦੁੱਧ ਅੱਜ ਕਬਜ਼ਾ ਸੁਬਾਹ ਨੂੰ ਪੀਵੋ, ਤਿੰਨ ਘੰਟਿਆਂ ਬਾਅਦ ਤੁਹਾਨੂੰ ਫਲੈਸ਼ ਦੀ ਲੋੜ ਪੈਣੀ ਆ।
ਹੂੰ ਹੂੰ ਜਾਣਾ ਹੀ ਪੈਣਾ।
ਤੁਰਤ ਪੇਟ ਤੁਹਾਡਾ ਸਾਫ਼, ਜੀਭ ਪੱਕ ਜਾਂਦੀ ਆ।
ਹੂੰ
ਆਪਾਂ ਕਹਿੰਦਾ ਡਾਕਟਰਾਂ ਤੋਂ ਇਹ ਦਵਾਈ ਜੀਭ ਤੇ ਲਾਉਣ ਵਾਲੀ ਲਿਆਓ, ਬੱਕਰੀ ਦੇ ਆਓ, ਧਾਰਾਂ ਮਾਰੋ, ਅੱਧਾ ਗਲਾਸ ਦੁੱਧ ਦਾ ਪੀਵੋ, ਜੀਭ ਦੇ ਉੱਪਰ ਦੀ ਪਾਸ ਹੋ ਜੇ, ਤੜਕੇ ਨੂੰ ਜੀਭ ਬਿਲਕੁਲ ਸਾਫ਼।
ਹੂੰ ਜਾਣੀ ਅੱਧੀਆਂ ਬਿਮਾਰੀਆਂ ਦਾ ਜਿਹੜੀ ਜੜ ਆ ਜਿਹੜੀ ਉਹ ਚੱਕ ਦਊ।
ਜਾਣੀ ਅੱਧੀਆਂ ਕਿ ਜੀ ਪੂਰੀ ਬਿਮਾਰੀਆਂ ਦੀ ਜੜ ਇਹ ਚੱਕਣ ਵਾਲੀ ਜਿਹੜੀਆਂ ਬੰਦੇ ਦੇ ਅੰਦਰ ਨੇ।
ਹੂੰ ਹੂੰ
ਜਿਹੜਾ ਕਿ ਇਹਦਾ ਦੁੱਧ ਸ਼ੂਗਰ ਵਾਲਾ ਬੰਦਾ ਪੀਂਦਾ, ਉਹਦਾ ਸ਼ੂਗਰ ਨਾਰਮਲ ਰਹੂ, ਉਹਨੂੰ ਹਫ਼ਤੇ ਬਾਅਦ ਵੀਹ ਦਿਨਾਂ ਬਾਅਦ ਰਿਪੋਰਟ ਕਰਾਉਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ ਹੂੰ ਤੇ ਚਲੋ ਹੁਣ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ।
ਨੰਬਰ ਆਪਣਾ ਹੈਗਾ ਜੀ ਨੜਿਨਵੇਂ ਇੱਕ ਤਰਤਾਲੀ ਚੁਰੰਜਾ ਦੋ ਸੌ ਚੌਵੀ।
ਹੂੰ ਹੂੰ
ਜਦ ਵੀ ਕਿਸੇ ਵੀਰ ਨੂੰ ਲੋੜ ਹੋਵੇ ਦੁੱਧ ਲਿਜਾ ਸਕਦਾ, ਮਨਪ੍ਰੀਤ ਨਾਲ ਆਪਦਾ ਕਨੈਕਟ ਕਰ ਸਕਦਾ, ਜਦ ਵੀ ਇਹ ਤੋਂ ਆਨਲਾਈਨ ਵੀ ਮੰਗਾ ਸਕਦਾ, ਤੁਹਾਡੇ ਕੋਲੇ ਪਹੁੰਚ ਵੀ ਮੇਰਾ ਵੀਰ ਕਰੂਗਾ।
ਹਾਂਜੀ, ਜੇ ਕਿਸੇ ਜੇ ਕਈ ਵਾਰੀ ਕਿਸੇ ਤੋਂ ਆਇਆ ਨਹੀਂ ਜਾਂਦਾ ਨਾ, ਤੇ ਜਿਵੇਂ ਲੁਧਿਆਣੇ ਦੇ ਕਈ ਵਾਰੀ ਕਸਟਮਰ ਵੀ ਆਉਂਦੇ ਆਗੇ, ਕਈ ਵਾਰੀ ਡਿੱਕਾ ਫੜਿੱਕਾ ਲੱਗ ਜਾਂਦਾ, ਤੇ ਉਹ ਆਪਾਂ ਨੂੰ ਫੋਨ ਕਰਕੇ ਜਾਂ ਸੰਪਰਕ ਕਰਕੇ ਆਪਣੇ ਨਾਲ ਦੁੱਧ ਮੰਗਵਾ ਵੀ ਸਕਦੇ ਆ ਜੀ।
ਜੀ ਜੀ ਜੀ।
ਠੀਕ ਹੈ ਜੀ।
ਇਹਨਾਂ ਨੂੰ ਜਦ ਮਰਜ਼ੀ ਮਿਲ ਸਕਦਾ ਜੀ। ਇਹਨਾਂ ਦਾ ਲੁਧਿਆਣੇ ਸਬਜ਼ੀ ਦਾ ਆਪਦਾ ਕੰਮ ਆ, ਘਰ ਦੇ ਫਾਰਮ ਦੀ ਸਬਜ਼ੀ ਆ। ਇਸੇ ਤਰ੍ਹਾਂ ਇਹਨਾਂ ਨੇ ਆਪਦੇ ਅਟੈਚ ਚ ਲਈਆਂ ਨੇ ਬੱਕਰੀਆਂ ਜੀ। ਇਹਨਾਂ ਨੂੰ ਬੰਦਿਆਂ ਦੀ ਦੁੱਧ ਨੂੰ ਲੋੜ ਪੈਂਦੀ ਆਗੀ, ਇਸ ਕਰਕੇ ਹੁਣ ਮੂਹਰੇ ਡੈਂਗੋ ਦਾ ਜ਼ੋਰ ਚੱਲਣਾ।
ਹਾਂ, ਇਸੇ ਕਰਕੇ ਆਪਾਂ ਵੀਡੀਓ ਬਣਾਈ ਸੀ।
ਤੁਸੀਂ ਇਹਦੇ ਕਨੈਕਟ 'ਚ ਰਹੋਗੇ, ਜਦ ਮਰਜ਼ੀ ਦੁੱਧ ਮੰਗਾਓ, ਤੁਹਾਡੇ ਕੋਲ ਹਰ ਰੋਜ਼ ਗੱਡੀ ਲੁਧਿਆਣਾ ਪਹੁੰਚਦੀ ਆ, ਜਿੱਥੇ ਦੇ ਵੀ ਆਲੇ ਦੁਆਲੇ ਦੇ ਬੰਦੇ ਰਹਿਣ ਵਾਲੇ ਨੇ, ਜਿੰਨਾ ਮਰਜ਼ੀ ਹੋ।
ਹੂੰ ਤਾਜ਼ਾ ਦੁੱਧ ਹੋਊਗਾ, ਜਿੱਥੇ ਮਰਜ਼ੀ ਚੈੱਕ ਕਰਵਾਇਓ, ਕੋਈ ਉਹ 'ਚ ਮਿਲਾਵਟ ਨਹੀਂ ਹੋਣੀ।
ਹਾਂ ਜੀ, ਜਿੱਥੇ ਮਰਜ਼ੀ ਜੀ, ਜਦ ਮਰਜ਼ੀ ਜੀ। ਹਾਂ ਜੀ, ਹਾਂ ਜੀ, ਜਿੱਥੋਂ ਮਰਜ਼ੀ ਟੈਸਟ ਕਰਾ ਸਕਦੇ ਹੋ ਜੀ, ਸੌ ਚੋਂ ਸੌ ਪਰਸੈਂਟ ਦੁੱਧ ਮਿਲੂਗਾ ਜੀ।
ਠੀਕ ਹੈ ਤਾਜ, ਹਨਾ? ਹਾਂ। ਹੂੰ
ਇਹ ਨਹੀਂ ਹੈਗਾ ਤੁਸੀਂ ਭਰਾਵਾਂ ਨੇ ਮਨਪ੍ਰੀਤ ਸਿੰਘ ਨੂੰ ਆਰਡਰ ਕਰਤਾ, ਅਸੀਂ ਦੁੱਧ ਦੇ ਥਾਵੇਂ ਕੁਛ ਹੋਰ ਭੇਜੀਏ, ਪਾਣੀ ਭੇਜੀਏ, ਉਹ ਸਾਡੇ ਲਈ ਵਧੀਆ ਗੱਲ ਨਹੀਂ।
ਪਾਣੀ ਜਾਂ ਗਾਂ ਦਾ ਭੇਜੀਏ, ਮੱਝ ਦਾ ਭੇਜੀਏ, ਹਨਾ?
ਹਾਂ ਜੀ, ਨਾ ਇਹਦੇ ਵਿੱਚ ਬਿਲਕੁਲ ਹੀ ਮਿਲਾਵਟ ਲਿਓ।
ਹਾਂ, ਸੌ ਪਰਸੈਂਟ ਪਿਓਰ ਦੁੱਧ ਮਿਲੂਗਾ ਜੀ ਜਿਸ ਕਿਸੇ ਨੂੰ ਲੋੜ ਆ।
ਬੇਸ਼ੱਕ ਜੀ, ਬੇਸ਼ੱਕ।
ਤੇ ਬਾਕੀ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।